ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਕਾਹਮੇ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਬਹੁਤ ਹੀ ਭਿਆਨਕ ਹਾਦਸਾ ਹੁੰਦਾ, ਇੱਕ ਜ਼ਬਰਦਸਤ ਹਾਦਸਾ ਹੁੰਦਾ। ਦੱਸ ਦਈਏ PB08EK 7673 ਜਿਹੜੀ ਇਹ ਕਾਰ ਹੈ ਔਰ ਇੱਕ ਮੋਟਰਸਾਈਕਲ PB78A 2199 ਆਪਸ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਦੱਸਿਆ ਜਾ ਰਿਹਾ ਕਿ ਕਾਹਮੇ ਪੁਲ ਦੇ ਉੱਪਰ ਇਹ ਭਿਆਨਕ ਹਾਦਸਾ ਹੋ ਜਾਂਦਾ ਹੈ। ਗੱਡੀ ਵਿੱਚ ਮੋਟਰਸਾਈਕਲ ਫਸ ਜਾਂਦਾ ਤੇ ਉਸ ਨੂੰ ਕਾਫੀ ਦੂਰ ਤੱਕ ਜਿਹੜੀ ਗੱਡੀ ਉਹ ਖਿੱਚਦੀ ਲੈ ਕੇ ਜਾਂਦੀ ਹੈ। ਹਾਲੇ ਤੱਕ ਅਸਲ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਇਹ ਹਾਦਸਾ ਕਿਵੇਂ ਹੋਇਆ ਔਰ ਹਾਦਸਾ ਕੋਈ ਜਾਣਬੁੱਝ ਕੇ ਕਰਦਾ ਵੀ ਨਹੀਂ, ਹੋ ਜਾਂਦਾ। ਲੇਕਿਨ ਜਦੋਂ ਹਾਦਸਾ ਹੋ ਜਾਂਦਾ, ਉਸ ਵੇਲੇ ਸਭ ਤੋਂ ਪਹਿਲੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਜਿਹੜੇ ਜ਼ਖਮੀ ਨੇ, ਜਿਹੜੇ ਪੀੜਤ ਨੇ, ਉਹਨਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਵੇ। ਦੱਸ ਦਈਏ, ਪਤਾ ਲੱਗਿਆ ਕਿ ਮੋਟਰਸਾਈਕਲ ਦੇ ਉੱਤੇ ਮਨਮੋਹਨ ਸਿੰਘ ਪਿੰਡ ਲਾਦੀਆਂ ਤੋਂ ਸਵਾਰ ਸਨ, ਜਿਹੜੇ ਕਿ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ ਅਤੇ ਕਾਰ ਵਾਲੇ ਨੇ ਦੱਸਿਆ ਜਾ ਰਿਹਾ ਕਿ ਮੁੜ ਕੇ ਮੌਕੇ ਤੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਜਿਨ੍ਹਾਂ ਨੂੰ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ। ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਜੋ ਕਿ ਬਹੁਤ ਹੀ ਹੈਰਾਨ ਕਰਨ ਵਾਲੀਆਂ ਹਨ। ਦੇਖੋ ਮੌਕੇ ਦੀਆਂ ਤਸਵੀਰਾਂ।
ਜੀ, ਜਿਹੜਾ ਕੰਮ ਵਿੱਚ accident ਹੋਇਆ, ਪਤਾ ਲੱਗਾ ਵੀ ਤੁਹਾਡੀ ਗੱਡੀ ਨਾਲ ਵੀ ਵਿੱਚ ਟੱਚ ਕੀਤਾ ਮੋਟਰਸਾਈਕਲ, ਵੀ ਉਹ ਦੂਜੀ ਸਾਈਡ ਤੋਂ ਆ ਰਹੇ ਵੀ ਘੀਸੜ ਕੇ ਲਿਆ ਰਿਹਾ ਸੀ ਨਾਲ ਗੱਡੀ ਵਾਲਾ।
ਹਾਂਜੀ।
ਉਹਦੇ ਬਾਰੇ ਦੱਸੋਗੇ ਪੂਰੀ ਜਾਣਕਾਰੀ?
ਸਾਡੀ ਗੱਡੀ ਭਾਜੀ ਅੱਗੇ ਜਾ ਰਹੀ ਸੀ, ਉਹ ਪਿੱਛੋਂ ਆਇਆ, ਉਹਨੇ ਮੋਟਰਸਾਈਕਲ ਨੂੰ ਹਿੱਟ ਕੀਤਾ।
ਆਪਣਾ ਗੁੱਡ ਨੇਮ ਕੀ ਹੈ?
ਮੇਰਾ ਨਾਮ ਸਿਮਰਨਜੀਤ।
ਅੱਛਾ ਜੀ।
ਹਾਂਜੀ, ਉਹਨਾਂ ਨੇ ਪਿੱਛੋਂ ਹਿੱਟ ਕੀਤਾ ਅਤੇ ਮੋਟਰਸਾਈਕਲ ਗੱਡੀ 'ਚ ਫਸ ਗਿਆ ਅਤੇ ਉਹ ਸਾਡੀ ਗੱਡੀ ਦੇ ਮੂਹਰੇ ਦੋਏ ਜਣੇ, ਇੱਕ ਮੁੰਡਾ ਇੱਕ ਕੁੜੀ ਡਿੱਗੇ ਅਤੇ ਸਾਡੀ ਗੱਡੀ 'ਚ ਹਿੱਟ ਕਰਕੇ ਅਸੀਂ ਰੁਕ ਗਏ, ਉਹਨੇ ਆਪਦੀ ਗੱਡੀ ਭਜਾ ਲਈ।
ਅੱਛਾ ਜੀ। ਅੱਛਾ ਜੀ। ਓਕੇ ਜੀ।
ਫਿਰ ਅਸੀਂ ਇੱਕ ਗੱਡੀ ਰੋਕੀ, ਜਿਨ੍ਹਾਂ ਨੂੰ ਕਿਹਾ ਵੀ ਉਹਨਾਂ ਨੂੰ ਪਿੱਛੇ ਫੋਲੋ ਕਰੋ ਕਿੱਥੇ ਤੱਕ ਜਾਂਦੇ। ਦੂਜੀ ਸਾਡੀ ਗੱਡੀ ਦਾ ਪੈਂਚਰ ਸੀ, ਭਾਜੀ ਨੂੰ ਭੇਜਿਆ ਕਿ ਇਹ ਗੱਡੀ ਲੈ ਜਾ ਕੇ ਤੁਸੀਂ ਉਹ ਫੜੋ ਉਹਨੂੰ। ਅਤੇ ਤੀਜੀ ਸਲੈਰੀਓ ਗੱਡੀ ਰੋਕ ਕੇ ਉਹਨਾਂ ਨੂੰ ਕੁੜੀ ਮੁੰਡੇ ਨੂੰ ਚੱਕ ਕੇ ਅਸੀਂ ਗੱਡੀ 'ਚ ਬਿਠਾ ਕੇ ਉੱਥੇ ਭੇਜਿਆ। ਮੁੜ ਕੇ ਜਦੋਂ ਉੱਥੇ ਅਸੀਂ ਵਾਪਸ ਉਸ ਪੁਜ਼ੀਸ਼ਨ 'ਤੇ ਮੈਂ ਪਹੁੰਚਿਆ ਜਿੱਥੇ ਉਹ ਖੜ੍ਹੇ ਸੀਗੇ, ਮੋਟਰਸਾਈਕਲ ਗੱਡੀ 'ਚ ਫਸਿਆ ਸੀ, ਬੰਦੇ ਗੱਡੀ ਛੱਡ ਕੇ ਨੱਠ ਚੁੱਕੇ ਸੀ।
ਅੱਛਾ, ਇੱਕ ਭਾਜੀ ਪਤਾ ਲੱਗਾ ਵੀ ਮੌਕੇ ਤੋਂ ਕਾਫੀ ਦੂਰ ਤੱਕ ਉਹ ਗੱਡੀ ਵਾਲਾ ਇਹਨਾਂ ਬੱਚਿਆਂ ਨੂੰ ਘੜੀਸਦਾ ਲਿਆਇਆ।
ਨਹੀਂ, ਗੱਡੀ ਵਾਲਾ ਪਿੱਛੋਂ ਘਸੀਟਦਾ ਲੈ ਕੇ ਆਇਆ ਹੋਵੇ ਪਤਾ ਨਹੀਂ, ਪਰ ਜਦੋਂ ਉਹ ਨੱਠਿਆ ਉਦੋਂ ਉਹ ਡਿੱਗ ਚੁੱਕੇ ਸੀ ਸਾਡੀ ਗੱਡੀ ਦੇ ਮੂਹਰੇ।
ਠੀਕ ਹੈ ਜੀ।
ਫਿਰ ਉਹਨਾਂ ਨੂੰ ਅਸੀਂ ਗੱਡੀ 'ਚ ਬਿਠਾ ਕੇ ਭੇਜਿਆ ਵੀ ਤੁਸੀਂ ਉਹਨਾਂ ਨੂੰ ਗਾਹਾਂ ਲੈ ਜਾਓ, ਅਤੇ ਉਹ ਮੁੰਡਿਆਂ ਨੂੰ ਕਿਹਾ ਵੀ ਕਹਿੰਦੇ ਢਾਹਾਂ ਹੋਸਪਿਟਲ ਅਸੀਂ ਲੈ ਜਾਂਦੇ ਹਾਂ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਅਸੀਂ ਨਵੇਂ ਸ਼ਹਿਰ ਤੋਂ ਆ ਰਹੇ ਸੀ ਸਰ, ਮੰਗਿਆ ਤੱਕ ਆਉਣਾ ਸੀ।
ਤੁਸੀਂ ਵੀ ਨਵਾਂਸ਼ਹਿਰ ਵਾਸਤੇ, ਇਹ ਵੀ ਨਵੇਂ ਸ਼ਹਿਰ, ਤੇ ਇਹ ਵੀ ਨਵਾਂਸ਼ਹਿਰ ਵਿੱਚ ਆ ਰਹੇ ਸੀ?
ਇਹ ਵੀ ਨਵੇਂ ਸ਼ਹਿਰ ਤੋਂ ਆ ਰਿਹਾ ਸੀ ਅਤੇ ਇਹ ਫਿਰ ਮੁੜ ਕੇ ਗੱਡੀ ਛੱਡ ਕੇ ਨੱਠੇ।
ਠੀਕ ਹੈ ਜੀ। ਨੱਠੇ ਉੱਥੇ, ਤੇ ਫਿਰ ਤੁਸੀਂ ਇਹਨਾਂ ਨੂੰ ਕਾਬੂ ਕਰ ਲਿਆ ਕਿ?
ਨਹੀਂ, ਅਸੀਂ ਨਹੀਂ ਕੀਤਾ, ਮੈਂ ਤਾਂ ਪਿੱਛੇ ਸੀਗਾ, ਉਹਨਾਂ ਨੂੰ ਬਿਠਾਉਂਦੇ ਸੀ ਗੱਡੀਆਂ 'ਚ।
ਲੋਕਲ ਜਨਤਾ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਅਤੇ ਲੋਕਲ ਦੇ ਬੰਦਿਆਂ ਨੇ ਉਹਨਾਂ ਨੂੰ ਫੜਿਆ, ਜਿੱਥੋਂ ਜਿੱਥੋਂ ਲੈ ਕੇ ਆਏ। ਅਸੀਂ ਤਾਂ ਬਸ ਫੜ ਕੇ ਲੈ ਕੇ ਆਉਂਦੇ ਦੇਖੇ।
ਠੀਕ ਹੈ ਜੀ।
ਫਿਰ ਆਉਂਦਿਆਂ ਨੇ ਪੁਲਿਸ ਆ ਗਈ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾ ਲਿਆ। ਫਿਰ ਅਸੀਂ ਥਾਣੇ ਜਾ ਕੇ ਆਏ ਹਾਂ ਅਤੇ ਉਹਨਾਂ ਦੇ ਖਿਲਾਫ ਜੋ ਅਸੀਂ ਤਾਂ ਆਪਣੇ ਵੱਲੋਂ ਦਰਖਾਸਤ ਦੇਣੀ ਸੀ ਅਸੀਂ ਦੇ ਆਂਦੀ।
ਠੀਕ ਹੈ ਜੀ।
ਹਾਂਜੀ, ਬਾਕੀ ਫਿਰ ਜੋ ਹੋਊਗਾ ਉਹ ਦੇਖਾਂਗੇ।
ਠੀਕ ਹੈ ਸਰ। ਹਾਂਜੀ ਭਾਜੀ, ਅੱਜ ਇੱਕ accident ਹੋਇਆ ਕਾਹਮੇ ਦੇ ਕੋਲ, ਉਹਦੇ ਬਾਰੇ ਦੱਸੂਗੇ ਮਾੜਾ ਜਿਹਾ?
ਹਾਂਜੀ, ਸਾਨੂੰ ਨਾ ਰਾਹਗੀਰ ਆਏ ਸੀ, ਉਹਨਾਂ ਨੇ ਦੱਸਿਆ ਵੀ ਕਾਹਮੇ ਇੱਕ ਬਹੁਤ ਜ਼ਬਰਦਸਤ accident ਹੋਇਆ।
ਅੱਛਾ ਜੀ।
ਤੇ ਜਦੋਂ ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਜਾ ਕੇ ਦੇਖਿਆ ਤੇ ਗੱਡੀ ਇੱਕ ਸੀਗੀ ਸਵਿਫਟ ਕਾਰ, ਉਹਦੇ ਅੱਗੇ ਇੱਕ ਮੋਟਰਸਾਈਕਲ ਫਸਿਆ ਹੋਇਆ ਸੀ।
ਹਾਂਜੀ। ਠੀਕ ਹੈ ਜੀ।
ਅੱਛਾ ਜੀ।
ਤੇ ਕਾਰ ਦਾ ਜਿਹੜਾ ਰੇਡੀਏਟਰ ਫਟਿਆ ਹੋਇਆ ਸੀ ਤੇ ਕਾਫੀ ਉੱਥੇ 100-150 ਬੰਦਾ ਜਿਹੜਾ ਉਹ ਹਜੂਮ ਇਕੱਠਾ ਹੋਇਆ ਹੋਇਆ ਸੀ।
ਅੱਛਾ ਜੀ। ਠੀਕ ਹੈ ਜੀ।
ਉੱਥੇ ਪਬਲਿਕ ਦੇ ਦੱਸਣ ਮੁਤਾਬਕ ਵੀ ਇਹ ਜਿਹੜਾ accident ਆ, ਇਹ ਕਾਹਮੇ ਪੁਲ ਦੇ ਉੱਪਰ ਹੋਇਆ।
ਓਕੇ ਜੀ।
ਤੇ ਉਹ ਗੱਡੀ ਵਾਲਾ ਡਰਾਈਵਰ ਜਿਹੜਾ, ਉਹ ਗੱਡੀ ਮਤਲਬ ਰੋਕਦਾ ਰੋਕਦਾ ਜਿਹੜਾ ਉਹ ਕਾਹਮੇ ਬੱਸ ਅੱਡੇ ਆ ਗਿਆ, ਹਾਂ।
ਕਾਫੀ ਦੂਰ ਤੱਕ ਲੈ ਆਇਆ ਉਹ।
ਤੇ ਉਹ ਪਬਲਿਕ ਨੇ ਫਿਰ ਉਹਨਾਂ ਨੂੰ ਕੱਢ ਕੇ ਥੱਲੇ ਬਿਠਾ ਲਿਆ ਤੇ ਅਸੀਂ ਜਾ ਕੇ ਫਿਰ ਉਹਨਾਂ ਨੂੰ ਪਹਿਲਾਂ ਸੇਫ ਕੀਤਾ ਤੇ ਉਸ ਤੋਂ ਬਾਅਦ ਚ ਜਿਹੜੇ ਪੇਸ਼ੈਂਟ ਸੀਗੇ, ਇੰਜਰਡ ਸੀਗੇ, ਉਹਨਾਂ ਨੂੰ ਪਬਲਿਕ ਨੇ ਹੀ ਹਸਪੀਟਲ ਗੁਰਦੇਵ ਹਸਪਤਾਲ ਬੰਗਾ ਵਿਖੇ ਦਾਖਲ ਕਰਾਇਆ ਸੀ।
ਠੀਕ ਹੈ ਜੀ। ਪਤਾ ਲੱਗਾ ਕਿੱਥੇ ਦੇ ਆ ਜਿਹੜੇ ਇੰਜਰਡ ਦੋਨੇ ਹਾਦਸੇ 'ਚ?
ਹਾਂਜੀ, ਇੱਕ ਜਿਹੜਾ ਮੇਲ ਆ ਜੀ, ਉਹ ਹੈਗਾ ਆ ਪਿੰਡ ਠਿੰਡਿਆਂ ਦਾ।
ਹਾਂਜੀ। ਅੱਛਾ ਜੀ। ਨਾਮ ਪਤਾ ਲੱਗਾ ਜੀ ਉਹਨਾਂ ਦਾ ਨਾਮ ਨੂਮ ਕੋਈ?
ਤੇ ਨਾਮ ਪਤਾ ਤਾਂ ਲੱਗਿਆ ਜੀ, ਪਰ ਲਿਖ ਕੇ ਦੱਸ ਦਿੰਦੇ।
ਹਾਂਜੀ।
ਤੇ ਇੱਕ ਬੇਟੀ ਆ, ਉਹ ਪਿੰਡ ਸੂੜ ਦੀ ਆ।
ਅੱਛਾ, ਉਹਦਾ ਠੀਕ ਹੈ ਕਿ ਦੋਨੇ?
ਹਾਂ, ਠੀਕ ਆ, ਕੁਛ ਉਹਨਾਂ ਦੇ ਸਿਰ 'ਚ ਸੱਟਾਂ ਨੇ ਤੇ ਉਹ ਸਿਟੀ ਸਕੈਨ।
ਅੱਛਾ ਜੀ। ਤੇ ਉਹਨਾਂ ਦਾ ਪਤਾ ਲੱਗਾ ਜਿਹੜੇ ਗੱਡੀ ਦੇ ਚਾਲਕ ਆ, ਜਿਹਨੇ ਕਹਿੰਦੇ ਮੋਟਰਸਾਈਕਲ ਫਸਿਆ?
ਹਾਂਜੀ, ਉਹ ਵੀ ਜਿਹੜੇ ਆ ਉਹ ਸਦਰ ਥਾਣਾ ਬੰਗਾ ਉਹਨਾਂ ਨੂੰ ਉਹਨਾਂ ਦੇ ਹੈਂਡਓਵਰ ਕਰਿਆ ਹੁੰਦਾ ਡਿਊਟੀ ਅਫਸਰ।
ਠੀਕ ਹੈ ਜੀ, ਉਹ ਵੀ ਠੀਕ ਹੈਗੇ ਦੋਨੋਂ ਜਣੇ?
ਹਾਂ, ਠੀਕ ਆ ਉਹ ਦੋਨੋਂ।
ਤੇ ਮਾੜਾ ਨਾਂ ਦੱਸ ਦੂੰਗੇ ਦੇਖ ਕੇ ਤੁਸੀਂ ਮਾੜਾ ਜਿਹਾ ਅੱਗੇ ਇਹ ਪੇਸ਼ੈਂਟ ਜਿਹੜੇ ਆ ਉਹਨਾਂ ਦੇ?
ਜਿਹੜਾ ਮੇਲ ਹੈ ਜੀ, ਉਹਦਾ ਨਾਮ ਹੈ ਮਨਮੋਹਨ ਸਿੰਘ, ਸਨ ਆਫ ਗਿਆਨ ਸਿੰਘ, ਪਿੰਡ ਲਾਦੀਆਂ।
ਅੱਛਾ ਜੀ। ਅੱਛਾ ਜੀ। ਲਾਦੀਆਂ?
ਹਾਂਜੀ, ਲਾਦੀਆਂ।
ਹਾਂਜੀ।
ਥਾਣਾ ਉਹਨਾਂ ਨੂੰ ਬਹਿਰਾਮ ਲੱਗਦਾ, ਜ਼ਿਲ੍ਹਾ ਜਿਹੜਾ SBS ਨਗਰ ਆ।
ਤੇ ਬੇਟੀ ਜਿਹੜੀ ਹੈਗੀ ਹੈ ਜੀ?
ਜਿਹੜੀ ਬੇਟੀ ਆ, ਉਹ ਹੈਗੀ ਆ ਜੀ ਮਨਿੰਦਰ ਕੌਰ, ਡਾਟਰ ਆਫ ਬਲਜਿੰਦਰ ਸਿੰਘ, ਵਿਲੇਜ ਸੂੰਢ ਆ, PS Behram ਹੀ ਲੱਗਦਾ ਜੀ ਉਹਨੂੰ ਵੀ, ਜ਼ਿਲ੍ਹਾ SBS ਨਗਰ।
ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਤੇ ਉਹਨਾਂ ਦੇ ਪਤਾ ਕੋਈ ਚਾਲਕਾਂ ਦੇ ਨਾਮ ਜਿਹੜੇ ਗੱਡੀ ਵਾਲੇ ਆ?
ਹਾਂਜੀ, ਉਹਨਾਂ ਦਾ ਨਾਂ ਜੀ, ਡਰਾਈਵਰ ਜਿਹੜਾ ਸੀਗਾ ਉਹਦਾ ਨਾਂ ਹੈ ਸੁਖਵਿੰਦਰ ਸਿੰਘ, ਸਨ ਆਫ ਕੁਲਦੀਪ ਸਿੰਘ।
ਅੱਛਾ ਜੀ। ਇਹ ਕਿੱਥੇ ਦਾ ਜੀ?
ਇਹ ਗੜ੍ਹਸ਼ੰਕਰ ਰੋਡ Nawanshahr ਜੀ।
ਅੱਛਾ, ਤੇ ਨਾਲ ਇਹਦੇ ਇੱਕ ਹੋਰ ਸਾਥੀ?
ਤੇ ਇਹਦੇ ਨਾਲ ਇੱਕ ਹੋਰ ਸੀ ਸਰਬਜੀਤ ਸਿੰਘ, ਸਨ ਆਫ ਬਿਸ਼ਨ ਸਿੰਘ, ਇਹ ਵੀ ਨਵੇਂ ਸ਼ਹਿਰ ਦਾ ਹੀ ਆ ਜੀ।
ਹਾਂਜੀ। ਹਾਂਜੀ। ਨਵੇਂ ਸ਼ਹਿਰ ਦੇ ਆ ਇਹ ਦੋਵੇਂ, ਮਤਲਬ ਥਾਣਾ ਸਦਰ ਹੁਣ ਇਸ ਵੇਲੇ ਆ ਪੁਲਿਸ ਦੇ ਕੋਲ।
ਹਾਂਜੀ, ਥਾਣਾ ਸਦਰ ਡਿਊਟੀ ਅਫਸਰ ਦੇ ਕੋਲ।
ਠੀਕ ਹੈ ਸਰ, thank you ਜੀ।